Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai 'ਚ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਅਸੀਂ ਆਏ ਹਾਂ ਅੱਜ ਉੱਪਰ ਤੇ ਫਰੂਟ ਲੈਣ ਡਏ ਆ। ਤੇ ਦੇਖੋ ਫਰੂਟਾਂ ਦੀ ਗੱਡੀ ਤੇ ਇਹ ਹੈਗਾ ਆ ਆਦਮਪੁਰ ਰੋਡ ਤੇ ਚੌਂਕ ਜਾਣੀ ਇਹ ਫਰੂਟ ਲੈਣੇ ਆ। ਤੇ ਮੈਂ ਲਾਈ ਐਨਕਾਂ ਤੇ ਐਨਕਾਂ ਵੀ ਜਿੱਦਾਂ ਚੌਂਕ ਨੂੰ ਲਾਈ ਦੀਆਂ ਤਾਂ ਵੈਸੇ ਠੀਕ ਆ। ਤੇ ਉਹ ਦੇਖੋ ਜੀ ਚੌਂਕ। ਤੇ ਇਧਰਲੀ ਸਾਈਡ ਫਾਟਕ ਦੇ ਨਾਲ ਹੀ ਚੌਂਕ ਇਹ, ਸ਼ਹੀਦ ਭਗਤ ਸਿੰਘ, ਸਰਦਾਰ ਭਗਤ ਸਿੰਘ। ਤੇ ਇੱਥੇ ਖੜੇ ਆ, ਹੁਣ ਚੱਲੇ ਆ ਰਿਸ਼ਤੇਦਾਰਾਂ ਦੇ, ਜਾ ਕੇ ਤੁਹਾਨੂੰ ਦਿਖਾਉਂਦੇ ਆ।
ਚੱਕੋ।
ਦੇਖੋ, ਕਰਾ ਲਿਆ?
ਉਹਨਾਂ ਚ ਲੈ ਲਈਆਂ।
ਠੀਕ ਆ, ਠੀਕ ਆ।
ਚੱਕੋ ਆਹ।
ਆਹ ਰੱਖ ਲਓ ਇਹਨੂੰ।
ਉਧਰ ਸਕੂਟਰੀ ਰੱਖੀਏ।
ਚੜਾ ਲਓ ਪੈਸੇ ਹੁਣ। ਅੱਛਾ, ਚਲੋ ਚਲੋ। ਇੱਕ ਡਿੱਗੀ 'ਚ ਰੱਖ ਲਓ ਇੱਥੇ। ਤੇ ਫਾਟਕ ਦੇ ਨਾਲ ਹੀ ਜਾਂਦਾ ਰਸਤਾ ਇਹ ਸਿੱਧਾ ਹੀ ਆ ਨਾ। ਚਲੋ ਚਲੋ, ਚੱਲ ਪਏ।
ਰੋਡ ਆ, ਆ ਫੜਿਆ ਤੂੰ ਕੈਮਰਾ ਤਾਂ ਫੜਿਆ ਕਰਦਾ।
ਬੋਲੋ।
ਮੈਂ ਬੋਲਣਾ ਆਦਮਪੁਰ ਰੋਡ ਆ ਇਹ। ਇਹ ਆਂਦਾ ਬੁੱਲਵਾਲ ਤਾਂ ਜਾਂਦਾ ਆਦਮਪੁਰ ਨੂੰ। ਹੁਣ ਚੱਲੇ ਅਸੀਂ ਆਦਮਪੁਰ ਨੂੰ ਤੇ
ਤੁਹਾਨੂੰ ਦਿਖਾਉਣੇ ਨਾਲ ਨਾਲ। ਸਾਡੇ ਬਸ ਵਲੌਗ ਨਾਲ ਬਣੇ ਰਹੋ। ਚਲੋ। ਹਾਂਜੀ, ਫਰੂਟ ਮੈਂ ਖਰੀਦ ਲਿਆ ਤੇ ਹੁਣ ਚੱਲੇ ਰਿਸ਼ਤੇਦਾਰੀ ਵਿੱਚ। ਦੇਖੋ ਜੀ, ਖਾਲੀ ਹੱਥ ਬੰਦਾ ਨਹੀਂ ਚੰਗਾ ਲੱਗਦਾ, ਆਪਣੀ ਰਿਸ਼ਤੇਦਾਰੀ ਜਾਂਦੇ ਨਾ ਤੇ ਮੇਰੀ ਤਾਰ ਤਾਂ ਕੁਛ ਨਾ ਕੁਛ ਮੈਂ ਲੈ ਕੇ ਜਾਣਾ। ਔਰ ਜਿਹੜੇ ਮੇਰੇ ਰਿਸ਼ਤੇਦਾਰ ਆਉਂਦੇ ਆ, ਉਹ ਵੀ ਮੇਰੇ ਲਈ ਆਉਂਦੇ ਲੈ ਕੇ, ਤੇ ਇੱਦਾਂ ਵਧੀਆ ਨਹੀਂ ਲੱਗਦਾ ਹੈਗਾ। ਤੇ ਦੇਖੋ ਜੀ, ਰਿਸ਼ਤੇਦਾਰੀ ਮੇਰੇ ਉੱਪਰ ਸਾਈਡ। ਇੱਕ ਵਾਰੀ ਅਸੀਂ ਘਰੋਂ ਬਾਹਰ ਨਿਕਲੇ ਤੇ ਰਿਸ਼ਤੇਦਾਰੀ ਅਸੀਂ ਕਿੰਨੀ ਵਾਰੀ ਘੁੰਮ ਜਾਈਦੀ ਆ, ਤੇ ਪਿਛਲੇ ਹਫ਼ਤੇ ਵੀ ਅਸੀਂ ਗਏ ਸੀਗੇ। ਤੇ ਦੇਖੋ ਜੀ, ਟਾਈਮ 'ਚ ਟਾਈਮ ਕੱਢਣਾ ਪੈਂਦਾ, ਟਾਈਮ ਤਾਂ ਅੱਜ ਕੱਲ੍ਹ ਕਿਸੇ ਕੋਲ ਵੀ ਹੈ ਨਹੀਂ ਗਾ। ਤੇ ਇੱਦਾਂ ਆ। ਤੇ ਅੱਗੇ ਇੱਕ ਸਾਨੂੰ ਚੀਜ਼ ਦੀ ਬਹੁਤ ਜ਼ਰੂਰਤ ਹੈ, ਵਾਹਿਗੁਰੂ ਸਾਡੀ ਲਾਗੇ ਹੋ ਕੇ ਸੁਣੇ ਪਰਮਾਤਮਾ, ਹੈ ਨਾ। ਤੇ ਜਦੋਂ ਸਾਡੀ ਜਾਣੀ ਸੁਣ ਲਈ ਰੱਬ ਨੇ ਨਾ, ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਉਹਦੀ। ਤੇ ਹੁਣ ਅਸੀਂ ਆਦਮਪੁਰ ਰੋਡ ਚੱਲ ਪਏ ਹਾਂ ਤੇ ਮਿੰਟੋ ਮਿੰਟੀ ਪਹੁੰਚ ਜਾਣਾ ਤੇ ਰਿਸ਼ਤੇਦਾਰੀ ਆਪਣੇ।
ਹਾਂਜੀ, ਆਹ ਹੈਗਾ ਜੀ ਬਹੁਤ ਖਤਰਨਾਕ ਏਰੀਆ ਆ, ਬਹੁਤ ਖਤਰਨਾਕ ਰੋਡ ਆ। ਇਸ ਕਰਕੇ ਨਾ ਇੱਥੇ ਰੁਕਣਾ ਹੀ ਮਨ੍ਹਾ ਆ। ਇੱਥੇ ਕਾਫੀ ਤੇ ਬੰਦੇ ਘੁੰਮਦੇ ਰਹਿੰਦੇ ਆ, ਜਿੱਦਾਂ ਕਹਿ ਲਓ ਕੋਈ ਲੁਟੇਰੇ ਲੁਟੇਰੇ। ਆਵਾਜਾਈ ਹੈ ਨਹੀਂ ਆਹ ਰੋਡ ਦੇ ਉੱਤੇ, ਅਸੀਂ ਇਕੱਲੇ ਹੀ ਆ ਭਰਾਵਾ ਉਹ। ਪਰ ਫਿਰ ਵੀ ਚਲੋ ਸ਼ਾਰਟਕਟ ਸੀ ਰਸਤਾ ਤਾਂ ਅਪਣਾ ਲਿਆ ਇਹ, ਤਾਂ ਇੱਧਰ ਦੀ ਆ ਗਏ ਆ। ਪਰ ਇਹੋ ਜਿਹਾ ਏਰੀਆ ਆ, ਲੱਗਦਾ ਨਹੀਂ ਵੀ ਕੋਈ ਇੱਥੋਂ ਲੰਘਦਾ ਹੋਊਗਾ ਕਿਸੇ ਵੇਲੇ। ਪਿੱਛੇ ਮਾਨਕ ਵਾਲੇ ਲੰਘ ਗਿਆ, ਹੁਣ ਆਪਾਂ ਜਾ ਰਹੇ ਹਾਂ ਖੋਂਚਿਆਂ ਨੂੰ।
ਮਨ ਕਰਾਈ ਤੋਂ ਪਹੁੰਚੇ, ਪਰ ਆਪਾਂ ਹੁਣ ਬਹੁਤ ਸੋਚ ਸਮਝ ਕੇ ਜਾ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਨਸ਼ੇੜੀ ਬਹੁਤ ਆ, ਝੱਟ ਫੋਨ ਖੋਹ ਕੇ, ਰੋਕ ਕੇ, ਲੁੱਟ ਕੇ ਭੱਜ ਜਾਂਦੇ ਆ। ਬਹੁਤ ਕਾਂਡ ਹੁੰਦੇ, ਸਾਰੇ ਪੰਜਾਬ 'ਚ ਹੀ ਕੰਮ ਖਰਾਬ ਹੋਇਆ ਆ। ਵੈਸੇ ਆਹ ਜਿਹੜਾ ਏਰੀਆ ਵੀ ਬਹੁਤ ਖਤਰਨਾਕ ਏਰੀਆ ਆ ਤੇ ਤੁਹਾਨੂੰ ਦਿਖਾਈ ਜਾਂਦੇ ਆ। ਦੇਖੋ, ਦੇਖੋ।
ਨੇੜੇ ਜਿਹੇ ਹੈਗੇ ਆ। ਕੋਈ ਕੋਈ ਖੇਤਾਂ ਵਿੱਚ ਆਪਣੇ ਕੰਮ ਕਰਨ ਡੇ ਜ਼ਿਮੀਂਦਾਰ, ਮੱਕੀ ਨੂੰ ਦਵਾਈ ਦਾ ਛਿੜਕਾਅ ਕਰਨ ਡੇ ਆ, ਪਰ ਹੈ ਨਹੀਂ ਇੱਧਰ ਕੋਈ ਵੀ। ਨੜੇ ਨੜੇ ਸੂਏ ਇੱਧਰ। ਅੱਗੇ ਸੂਆ ਆਉਣਾ, ਉੱਥੇ ਬਹੁਤ ਨੜੇ ਹੋਣੇ ਨਾ। ਹਾਂਜੀ, ਅਸੀਂ ਰਿਸ਼ਤੇਦਾਰੀ ਮਿਲ ਆਏ ਮਾਸੀ ਜੀ ਨੂੰ ਤੇ ਬੜੇ ਖੁਸ਼ ਹੋਏ, ਬੜੀ ਖੁਸ਼ੀ ਹੋਈ ਉਹਨਾਂ ਨੂੰ ਵੀ ਅਸੀਂ ਆਏ ਹਾਂ। ਤੇ ਚਲੋ ਜੀ, ਖੁਸ਼ੀ ਮਨਾਉਣੀ ਚਾਹੀਦੀ ਹਰੇਕ ਦੀ, ਹੈ ਨਾ। ਤੇ ਮਾਸੀ ਟਾਈਮ 'ਚ ਟਾਈਮ ਕੱਢ ਕੇ ਆਪਣੇ ਘਰਾਂ 'ਚੋਂ ਜਾਣਾ ਪੈਂਦਾ, ਮਿਲਣਾ ਪੈਂਦਾ ਨਾ। ਤੇ ਇਸ ਕਰਕੇ ਆਪਾਂ ਜੇ ਕੋਈ ਵੀਡੀਓ 'ਚ ਆਵੇ, ਆਪਾਂ ਲਿਆਈਦਾ ਆ, ਜੇ ਨਹੀਂ ਆਵੇ, ਚਲੋ ਖੁਸ਼ੀ, ਆਪਾਂ ਉਹਨੂੰ ਮਜਬੂਰ ਨਹੀਂ ਕਰੀਦਾ ਵੀ ਤੁਹਾਨੂੰ ਵੀ ਸਾਡੀ ਵੀਡੀਓ 'ਚ ਆਉਣਾ ਪੈਣਾ ਨਾ, ਕੋਈ ਬੰਦਿਸ਼ ਨਹੀਂ ਹੈਗੀ। ਮੈਂ ਹਰੇਕ ਵੀਡੀਓ 'ਚ ਕਹਿੰਦੀ ਹੁੰਦੀ ਹਾਂ, ਚਲੋ ਖੁਸ਼ੀ ਹੈ ਹਰੇਕ ਦੀ, ਖੁਸ਼ੀ ਨਾ ਆਵੇ, ਨਹੀਂ ਮਨ ਕਰਦਾ ਨਾ ਆਵੇ। ਤੇ ਆਪਾਂ ਅਗਲੇ ਨੂੰ ਧੱਕੇਸ਼ਾਹੀ ਨਹੀਂ ਕਰਦੇ ਹੈਗੇ ਤੇ ਨੋ ਪ੍ਰੋਬਲਮ, ਕੋਈ ਚੱਕਰ ਨਹੀਂ ਹੈਗਾ। ਤੇ ਬਸ ਹੁਣ ਚੱਲਦੇ ਹਾਂ ਬਜਾਜ।
ਭੋਗਪੁਰ ਫਾਟਕ।
ਹਾਂਜੀ, ਹੁਣ ਅਸੀਂ ਭੋਗਪੁਰ ਫਾਟਕ ਆਦਮਪੁਰ ਤੋਂ ਆ ਗਏ ਹਾਂ ਤੇ ਪਿੰਡਾਂ 'ਚ ਹੁੰਦੇ ਹੋਏ। ਤੇ ਅੱਜ ਤਾਂ ਵੈਸੇ ਫਾਟਕ ਖੁੱਲ੍ਹਾ ਹੈ, ਨਹੀਂ ਤਾਂ ਬੰਦ ਹੁੰਦਾ ਆ। ਤੇ ਦੇਖੋ ਜੀ, ਸ਼ਾਂਤੀ ਜਿਹੀ ਆ ਉੱਦਾਂ, ਠੀਕ ਆ, ਪਸੀਨੇ ਨਾਲ ਹੋ ਗਈ। ਨਹੀਂ ਤੇ ਫਾਟਕ 24 ਘੰਟੇ ਬੰਦ ਹੀ ਹੁੰਦਾ ਆ ਆਦਮਪੁਰ ਫਾਟਕ। ਉਹ ਦੇਖੋ, ਸਬਜ਼ੀ ਦੀਆਂ ਰੇਹੜੀਆਂ ਲੱਗੀਆਂ ਹੋਈਆਂ। ਤੇ ਭੋਗਪੁਰ ਸ਼ਹਿਰ ਆਏ ਆ, ਅਸੀਂ ਆਏ ਆ। ਤੇ ਵਿਕਰਮ ਵਲੌਗ ਤੁਸੀਂ ਦੇਖਦੇ ਹੋ, ਉਹਨਾਂ ਦਾ ਘਰ ਦੇਖਿਆ ਸੀ ਪਿਛਲੇ, ਹੁਣ ਜਲਦੀ ਸਾਨੂੰ ਆ ਗਏ ਸੀ। ਚਲੋ, ਇਹ ਆ ਦੇਖੋ ਭੋਗਪੁਰ ਸ਼ਹਿਰ, ਆਦਮਪੁਰ ਰੋਡ। ਅੱਛਾ, ਅੱਜ ਐਤਵਾਰ ਕਰਕੇ ਬੰਦ ਹੈ ਨਾ ਹਸਪੀਟਲ ਅਮਰ ਜੀ ਦਾ। ਤੇ ਇੱਧਰ ਰੇਹੜੀਆਂ ਲੱਗੀਆਂ ਹੋਈਆਂ ਫਾਸਟ ਫੂਡ, ਫਰੂਟ ਦੀ, ਸਬਜ਼ੀਆਂ ਦੀ। ਫਾਸਟ ਫੂਡ ਬਹੁਤ ਖਾਣਾ ਚਾਹੀਦਾ ਨਹੀਂ, ਆਪਣੇ ਲਈ ਬਹੁਤ ਨੁਕਸਾਨਦਾਇਕ ਆ। ਸਾਦੀ ਰੋਟੀ ਵਧੀਆ ਰਹਿੰਦੀ ਹੈ ਨਾ। ਕੋਈ ਸਬਜ਼ੀ ਵਗੈਰਾ ਲੈ ਚਲੀਏ, ਹੈ ਨਾ।
ਸਬਜ਼ੀ ਬਣਾਉਣੀ ਕਿੱਥੇ ਆ?
ਆਹ ਛਕਣਾ ਤਾਂ ਆਪਾਂ ਲੰਗਰ ਹੀ ਤੇ ਸਹੀ ਆ, ਰਹਿਣ ਹੀ ਦਿੰਦੇ ਆ ਨਾ। ਕੋਈ ਫਰੂਟ ਲੈ ਆਨੇ ਲਾਲ ਲਈ।
ਕੇਲੇ ਪਏ, ਕੇਲੇ।
ਹੈਂ?
ਕੇਲੇ ਪਏ ਆ।
ਅੱਛਾ।
ਉਹ ਹੈ ਵੀ ਰਹਿਣ ਦੇ, ਕੋਈ ਲੈਣਾ।
ਕੁਛ ਨਹੀਂ ਲੈਣਾ।
ਮੈਨੂੰ ਮੇਰੇ ਦਿਨ
ਪੈਸੇ ਦੇ ਬਹੁਤ ਪਿਆਰੇ ਆ ਮੇਰੇ ਘਰ ਵਾਲੇ, ਇੰਨਾ ਪੈਸੇ ਦਾ ਪਿਆਰਾ ਨਾ, ਬਹੁਤ ਜ਼ਿਆਦਾ ਹੋਣਾ ਚਾਹੀਦਾ, ਮਹਿੰਗਾਈ ਦਾ ਜ਼ਮਾਨਾ ਨਾ। ਤੇ ਆ ਦੇਖੋ ਜੀ, ਜਲੰਧਰ ਰੋਡ ਆ ਗਿਆ, ਜਲੰਧਰ ਰੋਡ।
ਰੋਡ।
ਹਾਈਵੇ। ਤੇ ਪਾਰ ਕਰਨਾ ਬਹੁਤ ਮੁਸ਼ਕਿਲ ਹੈ ਰਸਤੇ ਨੂੰ, ਤੇ ਨਹੀਂ ਟ੍ਰੈਫਿਕ ਬਹੁਤ ਜ਼ਿਆਦਾ। ਅੱਜ 10 ਸਾਲ ਪਹਿਲਾਂ ਇੰਨੀ ਹੁੰਦੀ ਨਹੀਂ ਸੀ ਜਿੰਨੀ ਹੁਣ ਹੁੰਦੀ ਆ। ਤੇ ਇੱਧਰ ਮੁੜ ਜਾਣ ਹੁਣ ਅਸੀਂ ਆਪਣੇ ਪਿੰਡਾਂ ਵੱਲ, ਜਾਂ ਉੱਧਰ ਫਿਰ ਸੱਗਰਾਂ ਵਾਲੀ ਰੋਡ, ਜਾਂ ਸੱਗਰਾਂ ਵਾਲੀ ਰੋਡ ਜਾਣਾ ਉੱਧਰ, ਹੈ ਨਾ। ਤਾਂ ਬਾਜ਼ਾਰ ਸਜਿਆ ਪਿਆ ਸਬਜ਼ੀਆਂ ਨਾਲ, ਫਰੂਟ ਦੇ ਨਾਲ। ਤੇ ਆਹ ਰੋਡ ਸੀ ਜਾਂਦੇ ਹੁੰਦੇ ਸੀਗੇ ਜਦੋਂ ਅਸੀਂ ਜਾਣਾ ਆਪਣੇ ਪਿੰਡ ਨੂੰ, ਪਰ ਪਰਲੇ ਰੋਡ ਤੋਂ ਵੀ ਚੱਲ ਜਾਈਦਾ ਆ। ਸ਼ਾਮ ਨੂੰ ਰਸ਼ ਹੁੰਦਾ, ਸ਼ਹਿਰਾਂ ਵਾਲੇ ਸ਼ਾਮ ਨੂੰ ਨਿਕਲਦੇ ਆ ਬਾਹਰ। ਤੇ ਅੱਜ ਤਾਂ ਫਿਰ ਐਤਵਾਰ ਕਰਕੇ ਦੁਕਾਨਾਂ ਬੰਦ ਆ, ਅੱਜ ਘੱਟ ਰਸ਼ ਜਿਹਾ ਦੀਂਹਦਾ ਆ, ਇੰਨਾ ਹੈ ਨਹੀਂਗਾ। ਲੰਡੀ ਜੀਪ। ਸ਼ੌਂਕ ਆ ਆਪੋ ਆਪਣੇ, ਜਾ ਕੇ ਚੰਗਾ ਲੱਗਦਾ, ਸਹੀ ਗੱਲ ਆ, ਜਾ ਕੇ ਵਧੀਆ ਲੱਗਦਾ ਨਾ। ਅੱਜ ਰਸ਼ ਘੱਟ ਹੈ, ਦੁਕਾਨਾਂ ਕਾਫੀ ਬੰਦ ਆ ਅੱਜ ਐਤਵਾਰ ਕਰਕੇ ਨਾ, ਪਰ ਕਈ ਕਈ ਖੁੱਲ੍ਹੀਆਂ ਆ। ਤੇ ਹੈਂ? ਹਾਂ, ਵਧੀਆ ਗੱਲ ਹੈ। ਚਲੋ ਅਗਲੇ ਨੇ ਕਿਤੇ ਜਾਣਾ ਹੁੰਦਾ ਐਤਵਾਰ, ਕਈ ਕੰਮ ਕਾਰ ਹੁੰਦੇ ਆ ਨਾ, ਕਹਿਣਾ ਐਤਵਾਰ ਜਾਵਾਂਗੇ, ਪ੍ਰੋਗਰਾਮ ਤੇ ਜਾਵਾਂਗੇ ਜਾਂ ਘੁੰਮਣ ਜਾਵਾਂਗੇ ਨਾ, ਇਹ ਵੀ ਗੱਲ ਦਾ ਹੋ ਜਾਂਦਾ ਬਹੁਤ ਜ਼ਿਆਦਾ।
ਆ ਉਹੀ ਗੱਡੀ।
ਸਹੀ ਗੱਲ ਆ। ਉਹ ਚੀਜ਼ ਹੈ ਨਾ।
ਆ ਜਾ।
ਦੇਖਿਆ ਨਹੀਂ, ਦੇਖਿਆ ਨਹੀਂ, ਉਹਨਾਂ ਨੇ ਹੱਸਣ ਲੱਗ ਪੈਣਾ ਸੀ ਦੇਖ ਕੇ, ਮੈਨੂੰ ਆਵਾਜ਼ਾਂ ਮਾਰੀ ਜਾਂਦੇ ਆ। ਆ ਦੇਖੋ, ਤੁਹਾਨੂੰ ਭੋਗਪੁਰ ਸ਼ਹਿਰ ਦਿਖਾਉਂਦੇ ਆ ਅੱਜ। ਤੇ ਹੁਣ ਤਾਂ ਵਾਹਵਾ ਵੱਡੇ ਵੱਡੇ ਰੋਡ ਬਣ ਗਏ ਕਾਫੀ ਚਿਰ ਦੇ, ਹੈ ਨਾ, ਜਾਣਾ ਆਉਣਾ ਸੌਖਾ ਬਹੁਤ। ਅਸੀਂ ਹੁਣ ਭਟੂਰੇ ਤੋਂ ਆ ਗਏ ਆਂ।
ਚੌਂਕ ਬਜਾਜ ਆ ਗਏ ਆ ਉੱਥੇ।
ਮੇਲਾ ਲੱਗਾ ਸਵੇਰ ਦਾ ਅੱਜ।
ਜੋ ਰੋਡ ਤੇ ਜਗ੍ਹਾ ਆ ਤੇ ਮੰਡੀ ਵਿੱਚ ਤੁਹਾਨੂੰ ਦਿਖਾਉਣੇ।
ਉਹ ਪੰਪ ਦੇ ਲਾਗੇ ਬਿਲਕੁਲ, ਉਹ ਪੰਪ ਦੇਖੋ ਸਾਹਮਣੇ।
ਤੇ ਗਾਂਹ ਸਾਰਾ ਗਾਂਹ ਜਾ ਕੇ।
Petrol pump.
ਭਾਜੀ ਉਹਦੇ ਨਾਲ ਜਾ ਕੇ ਬਣਾ ਲਾ।
ਤੇ ਹੁਣ ਤਾਂ ਤਕਰੀਬਨ ਹੁਣ ਸ਼ਾਮ ਹੋ ਚੱਲੀ ਆ, ਤਾਂ ਉਹ ਸਮਾਨ ਦੇਖਦੇ ਆ ਕੁਛ ਤੇ ਦੇਖਦੇ ਆ ਕੀ ਕੀ ਆ। ਹਾਂ।
ਆ ਦੇਖੋ ਭਾਂਡੇ ਤੇ ਆ ਮੇਲਾ ਦੇਖੋ, ਮੱਛੀ, ਨਿਆਣੇ ਮੇਲਾ ਝੂਟਣ ਡਏ ਆ।
ਲੈ ਲਓ ਕੌਣ ਲੈਣਾ?
ਮੇਲਾ ਦੇਖਣ ਆਏ ਆ।
ਮੈਨੂੰ ਪੈਸੇ ਦਿਓ, ਮੈਂ ਆਈਸਕ੍ਰੀਮ ਲੈਣੀ।
ਜਾ ਲੈ ਆ ਜੋ ਲਿਆਉਣਾ।
ਉਹ ਮੈਂ ਨਹੀਂ ਆਓ, ਮੈਂ ਨਹੀਂ ਲੈਣਾ।
ਕੱਪ ਕਿੰਨੇ ਸੋਹਣੇ ਭਾਂਡੇ ਆ। ਹਾਂ ਹਾਂ, ਉਧਰ ਕੀ ਆ? ਨਹੀਂ ਨਹੀਂ, ਆ ਚਲੀ ਉਧਰ। ਤੇ ਆ ਦੇਖੋ ਮੱਛੀ, ਬਹੁਤ ਦੂਰ ਤੱਕ ਇਹਨਾਂ ਨੂੰ ਚੱਕਰ ਆ ਜਾਣੇ ਨਿਆਣਿਆਂ ਨੂੰ ਦੇਖੋ। ਤੇ ਉਹ ਤੇ ਜਗ੍ਹਾ ਸਾਹਮਣੇ ਤੇ ਮੇਰੇ ਖਿਆਲ ਸਾਲਾਨਾ ਮੇਲਾ ਹੁੰਦਾ ਇਹ।
ਤੇ ਹੋਟਲਾਂ ਕਿਤੇ ਜੋੜ ਹੁੰਦੇ ਆ।
ਇੱਧਰ ਮਹਿੰਦੀ ਲੱਗਦੀ ਆ। ਨਾ ਭਰਾਵਾ, ਅਸੀਂ ਨਹੀਂ ਮਹਿੰਦੀ ਲਾਉਣੀ ਹੈਗੀ।
ਜੋੜ ਹੁੰਦੇ ਗੋਨਾ ਹੁੰਦਾ।
ਗੋਹੇ ਵਾਲੇ ਹੱਥ ਸਾਡੇ ਮਹਿੰਦੀ ਹੈ।
ਠੀਕ ਹੈ ਨਾ ਮੈਂ ਚਲੋ ਹੁੰਦੇ ਆ।
ਇੱਧਰ ਵੀ ਮੇਲੇ ਵਾਲੇ ਮਹਿੰਦੀ ਵਾਲੇ ਬੈਠੇ। ਆ ਵੀ ਦੁਕਾਨਾਂ ਦੇਖੋ, ਮੇਲਾ, ਖਿਡੌਣੇ ਕਿੱਧਰ। ਅੱਜ ਕੱਲ੍ਹ ਨਿਆਣੇ ਕਿਤੇ ਖੇਡਦੇ ਆ ਖਿਡੌਣਿਆਂ ਦੇ ਨਾਲ।
ਕੋਈ ਚਾਹੀਦਾ ਤੇ ਲੈ ਲਓ, ਮੈਂ ਲੈਣਾ।
ਦੇਖੋ ਕਿੰਨਾ ਬਾਜ਼ਾਰ ਭਰਿਆ ਪਿਆ ਸਾਰੇ। ਮੈਂ ਕੀ ਲੈਣਾ? ਕੁਛ ਨਹੀਂ ਲੈਣਾ ਹੈਗਾ।
ਮੈਂ ਵੀ ਲੈਣਾ।
ਹੈਂ?
ਮੈਂ ਲੈਣਾ, ਮੈਂ ਮੇਰੇ
ਓਏ,
ਮੈਂ ਤਾਂ ਦੇਖ ਪਿੱਕ ਲੈ ਲੈ ਸ਼ੈਕ ਤੇ
ਪੁੱਠੇ ਕੰਮ ਕਰਿਆ ਕਰ ਤੂੰ।
ਲੱਗਾ ਨੇ ਤੋੜਦੀ ਮੇਰੀ ਗੱਲ।
ਆਹੀ ਇਹ ਕੰਮ ਨਹੀਂ ਦੇਖਣਾ। ਆ ਰੁਮਾਲ ਲਈਏ। ਵੀਰੇ, ਕਿੰਨੇ ਦਾ ਆ?
20 ਰੁਪਏ ਦਾ ਜੀ, ਤਿੰਨ 50 ਦੇ।
ਬੱਲੇ, ਤਿੰਨ ਕੀ ਕਰਨੇ ਅਸੀਂ? ਬਣਾ ਲਾ ਮਾੜੇ ਜਿਹਾ, ਫੜ। ਉਹ ਤੇ ਦੇਖੋ ਜੀ ਬਾਜ਼ਾਰ ਕਿੰਨਾ। ਫਿਰ ਬਸ ਘੁਮਾ ਦੇ ਨਾ। ਆ ਰੁਮਾਲ ਲੈਣ ਲੱਗੇ ਦੋ ਵੀ। ਆ ਦੇਖੋ ਜਿੱਪ ਵਾਲੇ, ਭੱਜਤੀ ਜਿੱਪ ਦੀ। ਸੋਫਟ।
ਭਾਗ ਰਹਾ।
ਘੁਮਾ ਲਾ ਮਾੜੀ ਹੋਰ। ਆ ਲੈ ਵੀਰੇ, ਇੱਕ ਹੀ ਲਿਆ। ਪਰਚੇ ਹੈ ਨੀ?
ਵੀਰੇ ਖੁੱਲੇ ਆ, ਦੇਖ ਲਓ। ਉਹ ਨਾਲੇ ਕੋਈ ਪਾਉਣੇ।
ਨਹੀਂ ਹੈਗਾ ਸਮਾਨ ਆਏਗਾ ਤੇ ਅੱਗੇ ਅੱਗੇ ਬਣਾਈ ਚੱਲ ਵੀਡੀਓ ਬਣਾਈ। ਓਹੋ, ਮੇਰੀ ਬਣਾ।
ਆ ਯਾਰ ਟੌਫੀਆਂ ਤਾਂ
ਦੂਰ ਦਾ ਕੈਮਰਾ ਕਰੀ ਜਾਂਦੀ, ਦੂਰ ਦਾ ਕੈਮਰਾ।
ਹੋ ਗਈ ਇੱਕ ਦੀ। ਬਕਰਾ ਇੱਕ ਦੀ।
ਦੇਖੋ ਜੀ, ਮੇਲਾ ਉੱਧਰ ਘੁੰਮ ਲਿਆ, ਜੋ ਚੀਜ਼ ਆਪਾਂ ਨੂੰ ਮੇਨ ਮੇਨ ਚਾਹੀਦੀ ਸੀ ਉਹ ਆਪਾਂ ਲੈ ਲਈ ਆ। ਰੁਮਾਲ ਲੈ ਲਿਆ, ਹੋਰ ਨਿੱਕੀ ਮੋਟੀ ਸੂਈ, ਰਬੜਾਂ ਲੈ ਲਈਆਂ। ਆ ਗਈ ਹੁਣ ਭਾਂਡਿਆਂ ਦੀ ਵਾਰੀ। ਅਤੇ ਮੇਰੀਆਂ ਭੈਣਾਂ ਦਾ ਸਮਾਨ ਜਿਹੜਾ ਰਸੋਈ ਦਾ ਨਾ ਕਦੀ ਪੂਰਾ ਨਹੀਂ ਹੁੰਦਾ ਹੈਗਾ, ਜਾਂ ਉਹ ਖਤਮ ਹੋਇਆ ਹੁੰਦਾ, ਜਾਂ ਉਹ ਟੁੱਟ ਗਿਆ ਹੁੰਦਾ, ਜਾਂ ਉਹ ਨਵਾਂ ਲੈਣਾ ਹੁੰਦਾ, ਕੋਈ ਡਿਜ਼ਾਇਨ ਨਵਾਂ ਹੁੰਦਾ ਆ। ਦੇਖੋ ਭਾਂਡਿਆਂ ਦੀ ਕਿੰਨੀ ਸੇਲ ਆ ਅਤੇ ਮੈਨੂੰ ਕੁਛ ਕੁ ਚੀਜ਼ਾਂ ਦੀ ਲੋੜ ਹੈ ਜਿਹੜੀਆਂ ਮੈਂ ਲਊਂਗੀ। ਤੁਹਾਨੂੰ ਪਤਾ ਮੈਂ ਜਿੱਥੇ ਜਾਵਾਂ ਕੋਈ ਨਾ ਕੋਈ ਮਿਲੇ ਤਾਂ ਮੈਂ ਕੁਛ ਨਾ ਕੁਛ ਲੈ ਕੇ ਆਉਂਦੀ ਹੁੰਦੀ, ਚਾਹੇ ਕੱਪੜਾ ਹੋ ਗਿਆ, ਚਾਹੇ ਭਾਂਡਾ ਹੋ ਗਿਆ, ਜਾਂ ਕੋਈ ਚੀਜ਼ ਹੋ ਗਈ ਨਾ, ਨਿਸ਼ਾਨੀ ਮੈਂ ਜ਼ਰੂਰ ਲੈ ਕੇ ਜਾਨੂੰ। ਬਾਕੀ ਤੁਹਾਨੂੰ ਘਰ ਦਿਖਾਉਂਦੇ ਜਾ ਕੇ। ਹਾਂਜੀ, ਆ ਗਏ ਅਸੀਂ ਹੁਣ ਘਰ। ਦੇਖੋ ਮੈਂ ਸਮਾਨ ਥੋੜ੍ਹਾ ਜਿਹਾ ਲੈ ਕੇ ਆਈ ਹਾਂ, ਜਿੰਨੀ ਕੁ ਲੋੜ ਸੀ ਮੈਨੂੰ। ਅਤੇ ਆਲੂ ਨੂੰ ਮੈਸ਼ ਕਰਨ ਵਾਲਾ ਮੈਸ਼ਰ ਲੈ ਕੇ ਆਂਦਾ, ਅਤੇ ਫਿਰ ਆਲੂ ਛਿੱਲਣਾ ਲੈ ਆਂਦਾ, ਫਿਰ ਦੋ ਕਰਦਾਂ ਲੈਂਦੀਆਂ ਅਤੇ ਇੱਕ ਪਰੌਂਠਾ ਥੱਲਣ ਨੂੰ ਖੁਰਪੀ ਲੈਂਦੀ ਆ। ਅਤੇ ਚਾਹੇ ਜੋ ਇਹਨਾਂ ਤੜਕਾ ਲਾ ਲਓ, ਚਾਹੇ ਇਹਨਾਂ ਕੋਈ ਬਰਫੀ ਬਣਾ ਲਓ, ਜੋ ਮਰਜ਼ੀ ਬਣਾ ਲਓ ਨਾ। ਅਤੇ ਆਪਾਂ ਨੂੰ ਨਿੱਕੀ ਚੀਜ਼ ਦਾ ਬਹੁਤ ਬਗੋਚਾ ਹੁੰਦਾ ਆ। ਅਤੇ ਪਹਿਲਾਂ ਜਿੱਦਾਂ ਕਹਿ ਲਓ ਵੀ ਕਿਸੇ ਦੇ ਘਰ ਜਾਓ, ਮੰਗਣ ਜਾਓ, ਫਿਰ ਉਹਨੂੰ ਫੜਾਉਣ ਜਾਓ, ਕਿੰਨੇ ਹੁੰਦੇ ਨਾ। ਮੈਨੂੰ ਤਾਂ ਬੜੀ ਘੋਲ ਆ ਅਤੇ ਮੈਂ ਤਾਂ ਮੈਨੂੰ ਇਹ ਹੁੰਦਾ ਵੀ ਮੇਰੇ ਕੋਲ ਆਪਣੀ ਚੀਜ਼ ਹੋਣੀ ਚਾਹੀਦੀ ਆ, ਮੈਂ ਚਾਹੇ ਜਿੱਦਾਂ ਮਰਜ਼ੀ ਆ। ਅਤੇ ਮੈਨੂੰ ਚੀਜ਼ ਬਣਾਉਣ ਦਾ ਸ਼ੌਂਕ ਵੀ ਬਹੁਤ ਹੈ, ਨਿੱਕੀ ਤੋਂ ਨਿੱਕੀ ਚੀਜ਼ ਤੋਂ ਲੈ ਕੇ ਵੱਡੀ ਤੱਕ ਚੀਜ਼ ਤੋਂ ਮੈਨੂੰ ਬਹੁਤ ਸ਼ੌਂਕ ਹੈ ਚੀਜ਼ਾਂ ਬਣਾਉਣ ਦਾ। ਅਤੇ ਬਸ ਬਸ ਵਧੀਆ ਸ਼ੌਂਕ ਹੋਣਾ ਚਾਹੀਦਾ ਆ ਅਤੇ ਮੰਗਣ ਦਾ ਨਹੀਂ ਸ਼ੌਂਕ, ਸਿਰਫ ਚੀਜ਼ਾਂ ਬਣਾਉਣ ਦਾ ਵੀ ਆਪਣੀ ਚੀਜ਼ ਹੋਣੀ ਚਾਹੀਦੀ ਹੈ, ਜਦੋਂ ਮਰਜ਼ੀ ਕੱਢ ਕੇ ਵਰਤ ਲਓ। ਅਤੇ ਬਹੁਤ ਫਰਕ ਹੁੰਦਾ ਆਪਣੀ ਚੀਜ਼ ਘਰ ਪਈ ਦਾ ਔਰ ਆਪਾਂ ਕਿਸੇ ਦੀ ਮੰਗ ਕੇ ਚੀਜ਼ ਲਿਆਉਣ ਦਾ, ਅਤੇ ਬਹਾਨੇ ਨਾਲ ਚਲੋ ਚੀਜ਼ ਬਣ ਜਾਂਦੀ ਆ। ਪੀਤਾ ਪਾਣੀ ਅਤੇ ਜਦੋਂ ਜਾਓ ਦਿਨ ਸਾਰਾ ਲੰਘ ਜਾਂਦਾ ਇੱਦਾਂ ਹੀ ਬਸ ਆਉਣ ਜਾਣ ਵਿੱਚ। ਅਤੇ ਆਉਣ ਜਾਣ ਤੋਂ ਬਗੈਰ ਸਰਦਾ ਵੀ ਹੈ ਨਹੀਂ ਗਾ। ਜਿਹੜਾ ਸਾਡੇ ਮਤਲਬ ਭੈਣ ਭਰਾ ਆਉਂਦਾ, ਆਪਾਂ ਨੂੰ ਵੀ ਜਾਣਾ ਪੈਂਦਾ, ਟਾਈਮ ਕੱਢਣਾ ਪੈਂਦਾ ਆ, ਫਿਰ ਉਸ ਹੋ ਜਾਣਾ ਬਿਜੀ। ਤਾਂ ਰਾਹ 'ਚ ਮੇਲਾ ਸੀਗਾ ਤਾਂ ਉੱਥੋਂ ਆਹ ਖੀਰ ਖੂਰ ਕਰਕੇ ਲਿਆਂਦੀ ਥੋੜ੍ਹਾ ਸਮਾਨ ਜੀ। ਤੁਹਾਨੂੰ ਪਤਾ ਵੀ ਮੇਰੀਆਂ ਭੈਣਾਂ ਦੇ ਸਮਾਨ, ਰਸੋਈ ਸਮਾਨ ਤਾਂ ਬਸ ਖਤਮ ਹੋਏ ਰਹਿੰਦੇ, ਕੋਈ ਨਾ ਕੁਛ ਨਾ ਲੋੜ ਹੁੰਦੀ ਉਹਨਾਂ ਨੂੰ, ਜਿੱਦਾਂ ਕੋਈ ਚੀਜ਼ ਨਵੀਂ ਤੋਂ ਨਵੀਂ ਚੀਜ਼ ਆਵੇ ਹੈ ਨਾ। ਅਤੇ ਦੇਖੋ ਜੀ, ਹੁਣ ਦੇਖਦੇ ਹਾਂ ਦਾਲ ਪਾਣੀ ਕੋਈ ਬਣਾਉਂਦੇ ਹਾਂ। ਅਤੇ ਵਾਂਢੇ 'ਚ ਆਏ ਅੱਜ, ਕੀ ਹੋਇਆ ਅਤੇ ਥੱਕ ਹੋਇਆ, ਸਿਰ ਦੁਖਣ ਲੱਗ ਪੈਂਦਾ ਆ।